ਨੰਨ੍ਹੇ ਮਹਿਮਾਨ ਨਾਲ ਜੇ ਵੋਟ ਕਰਨ ਵਾਸਤੇ ਆਏ ਹੋ, ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ। ਸੋ ਇਸ ਨੂੰ ਜਿਹੜਾ ਕਹਿ ਦਈਏ ਕਿ ਕਰਮਾਂ ਵਾਲਾ, ਭਾਗਾਂ ਵਾਲਾ ਦਿਨ ਹੈ। ਸੋ ਇਸ ਤਰ੍ਹਾਂ ਪਰਿਵਾਰ ਨਾਲ VOTING ਕੀਤੀ ਅੱਜ।
ਹਾਂਜੀ, ਬਿਲਕੁਲ, ਇਹ ਸਾਡੀ ਕੰਜਕ ਦੇਵੀ ਆ, ਇਹ ਬੜੀ, ਹਾਂਜੀ।
ਸੋ ਮਿਸਿਸ ਜੋਸ਼ੀ ਵੀ ਸਾਡੇ ਨਾਲ ਮੌਜੂਦ ਨੇ। ਮੈਮ, ਜਿਸ ਤਰੀਕੇ ਨਾਲ ਜੋਸ਼ੀ ਸਾਹਿਬ ਦਾ ਲੰਬਾ ਤਜਰਬਾ ਰਿਹਾ ਔਰ ਅੱਜ ਫੇਰ ਉਹ ਸਮਾਂ, ਉਹ ਇਮਤਿਹਾਨ ਦੀ ਘੜੀ ਹੈ, 4 ਤਰੀਕ ਨੂੰ ਰਿਜ਼ਲਟ ਆਣੇ ਨੇ, ਕੀ ਆਸ ਹੈ ਔਰ ਕੀ ਅਰਦਾਸ ਕੀਤੀ?
ਅਰਦਾਸਾਂ ਤੇ ਮੈਂ ਕਹਿੰਦੀ ਹਾਂ ਇਸ ਵਾਰ ਮੈਂ ਤੇ ਕੀਤੀਆਂ ਕੀਤੀਆਂ, ਲੋਕਾਂ ਨੇ ਬਹੁਤ ਅਰਦਾਸਾਂ ਕੀਤੀਆਂ। ਉਹ ਖੁਦ ਕਹਿੰਦੇ ਆ ਕਿ ਸਾਡੀਆਂ ਅਰਦਾਸਾਂ ਹੀ ਕਬੂਲ ਹੋ ਗਈਆਂ ਹੈ ਕਿ ਜਿਹੜਾ ਤੂੰ ਸਾਨੂੰ ਮਿਲ ਗਿਆ ਹੈ, ਹੁਣ ਤੂੰ ਆ ਗਿਆ ਹੈ, ਹੁਣ ਤੈਨੂੰ ਅਸੀਂ ਜਾਣ ਨਹੀਂ ਦੇਣਾ ਕਿਸੇ ਪਾਸੇ, ਤੇ ਕੋਰੇ ਕਾਗਜ਼ ਤੇ ਲਿਖਾ ਕੇ ਲੈ ਜਾ ਕਿ ਸਾਰੀਆਂ ਵੋਟਾਂ ਤੇਰੀਆਂ ਹੀ ਆ। ਤੇ ਇਹ ਉਹਨਾਂ ਦੀਆਂ ਵੀ ਅਰਦਾਸਾਂ ਕਹਿ ਲਓ ਕਿ ਸਾਡੇ ਸਾਰੇ ਪਰਿਵਾਰ ਦੀਆਂ ਵੀ ਅਰਦਾਸਾਂ, ਇਹ ਕਹਿ ਲਓ ਕਿ ਰੱਬ ਨੇ ਸਭ ਦੀਆਂ ਮਨਜ਼ੂਰ ਕਰ ਲੈਣੀਆਂ ਵਾ। ਤੇ ਇਹ ਆ ਕਿ ਇੱਕ ਕੰਮ ਕਰਨ ਵਾਲਾ ਬੰਦਾ ਲੈ ਕੇ ਆਉਣਾ ਚਾਹੀਦਾ। ਨਿਸ਼ਾਨ ਤੋਂ ਉੱਪਰ ਉੱਠ ਕੇ ਇੱਕ ਇਨਸਾਨ ਨੂੰ ਵੋਟ ਕਰੋ ਜਿਹੜਾ ਕੰਮ ਕਰੇ, ਤੁਹਾਨੂੰ 5 ਸਾਲ ਆਪਣੇ ਵਿੱਚ ਨਜ਼ਰ ਆਵੇ, ਹਰ ਕੰਮ ਕਰੇ ਔਰ ਦਿਲੋਂ ਕਰੇ।
ਅੱਜ ਥੋੜਾ VOTING percentage ਵੱਧ ਹੋਵੇ ਕਿਉਂਕਿ ਗਰਮੀ ਕਰਕੇ ਜੋ ਲੋਕ
ਔਰ ਮੈਨੂੰ ਪੂਰੀ ਉਮੀਦ ਹੈ ਬਹੁਤ ਅੱਛੀ ਹੋਏਗੀ ਔਰ ਲੋਕੀ ਇਹਨੂੰ ਬਹੁਤ ਇੰਜੋਏ ਕਰਨਗੇ, ਆਉਣ ਵਾਲੇ 5 ਸਾਲ ਤੱਕ ਵੀ ਇੰਜੋਏ ਕਰਨਗੇ।
ਸੋ ਅਨਿਲ ਜੋਸ਼ੀ ਆਪਣੇ ਪਰਿਵਾਰ ਸਮੇਤ VOTING ਕਰਨ ਦੇ ਲਈ ਪਹੁੰਚੇ ਨੇ। ਪਾਰਸ ਜੋਸ਼ੀ ਸਾਡੇ ਨਾਲ ਮੌਜੂਦ ਨੇ। ਪਾਰਸ, ਅੱਜ ਇਹ ਜਿਹੜਾ ਚੋਣਾਂ ਦਾ ਮਹਾਪਰਵ ਹੈ, ਇੱਥੇ ਪਹੁੰਚੇ ਹੋ, ਮਤਦਾਨ ਕੀਤਾ ਹੈ। ਸੋ ਬਾਕੀ ਲੋਕਾਂ ਨੂੰ ਕੀ ਅਪੀਲ ਹੈ?
ਬਾਕੀ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਸੋਚ ਕੇ, ਦਿਮਾਗ ਨਾਲ ਪਰਖ ਕੇ ਫਿਰ ਵੋਟ ਕਰਨ, ਕਿਉਂਕਿ ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਬਾਕੀ ਕੈਂਡੀਡੇਟ ਹੈ ਉਹ ਦੇਖ ਚੁੱਕੇ ਨੇ, ਉਹਨਾਂ ਦਾ ਵਰਕ ਦੇਖ ਚੁੱਕੇ ਨੇ, ਕਿਉਂਕਿ ਇੰਨੇ ਇੰਨੇ ਸਾਲਾਂ ਤੋਂ ਇੱਕ ਵਾਰੀ ਵੀ ਜਿਹੜਾ ਉਹਨਾਂ ਨੇ ਕਿਸੇ ਨੂੰ ਕਿਸੇ ਦਾ ਕੰਮ ਨਹੀਂ ਕੀਤਾ, ਕਿਸੇ ਨੂੰ ਅਵੇਲੇਬਿਲਟੀ ਨਹੀਂ ਸੀਗੀ। ਇਸ ਕਰਕੇ ਐਰਕੀ ਲੋਕੀ ਦੂਰੋਂ ਦੂਰੋਂ ਫੋਨ ਆ ਰਹੇ ਨੇ, ਕਹਿ ਰਹੇ ਨੇ, ਸਵੇਰੇ ਸਵੇਰੇ 5 ਵਜੇ ਦੇ ਫੋਨ ਵੱਜਣੇ ਸ਼ੁਰੂ ਹੋ ਗਏ ਕਿ ਅਸੀਂ ਆਪਣੇ ਬੂਥਾਂ ਤੇ ਬੈਠ ਗਏ ਹਾਂ। ਇੰਨਾ ਉਤਸ਼ਾਹ ਦਿਖ ਰਿਹਾ ਉਹਨਾਂ ਵਿੱਚ। ਲੋਕੀ ਜਿੱਥੇ ਵੀ ਮਿਲ ਰਹੇ ਨੇ, ਉੱਥੇ ਇੱਕੋ ਗੱਲ ਕਹਿ ਰਹੇ ਨੇ ਕਿ ਜਿਹੜੀ ਵੋਟ ਹੈ, ਅਸੀਂ ਤੁਹਾਨੂੰ ਕਹਾਂਗੇ ਕਿ ਦਿਮਾਗ ਨਾਲ ਸੋਚ ਕੇ ਕਰੋ।
ਜੋਸ਼ੀ ਸਾਹਿਬ, ਜਿਸ ਤਰੀਕੇ ਨਾਲ ਅੱਜ ਗੱਲ ਕਰੀਏ ਲਾਅ ਐਂਡ ਆਰਡਰ ਦੀ, ਬੀਤੀ ਰਾਤ ਵੀ ਅਜਨਾਲਾ ਵਿੱਚ ਕਤਲ ਹੋਇਆ, ਗੋਲੀਬਾਰੀ ਚੱਲੀ ਹੈ। ਸੋ ਕੀ ਲੱਗਦਾ ਹੈ ਕਿ ਇਸ ਮੌਕੇ ਤੇ ਜਿੱਥੇ ਕਿ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ?
ਦੇਖੋ, ਇਹ ਇਹਨਾਂ ਨੂੰ ਮਤਲਬ ਇਹ ਜਿਹੜੀ ਸਰਕਾਰ ਹੈ ਨਾ, ਇਹਨਾਂ ਨੂੰ ਕੋਈ ਸਮਝ ਹੀ ਨਹੀਂ ਲੱਗਦੀ ਪ੍ਰਸ਼ਾਸਨ ਚਲਾਉਣਾ ਕਿਸ ਤਰ੍ਹਾਂ। ਹਰ ਚੀਜ਼ ਬੇਲਗਾਮ ਹੈ, ਕੁਛ ਨਹੀਂ ਹੈ, ਕੁਛ ਕੰਟਰੋਲ 'ਚ ਨਹੀਂ ਹੈ। ਬਸ ਇਹਨਾਂ ਨੂੰ ਯੂਜ਼ ਕਰਨਾ, ਮਿਸਯੂਜ਼ ਕਰਨਾ ਇਹਨਾਂ ਦਾ ਸਰਕਾਰ ਨੂੰ ਤੇ ਪੰਜਾਬ ਨੂੰ ਇਹਨਾਂ ਦਾ ਮੋਟਿਵ ਆ, ਕੁਛ ਕਰਨਾ ਮੋਟਿਵ ਨਹੀਂਗਾ। ਜੋ ਮਰਜ਼ੀ ਹੋ ਰਿਹਾ ਵਾ, ਜੋ ਮਰਜ਼ੀ ਕਤਲ ਹੋ ਰਿਹਾ, ਜਿੰਨਾ ਮਰਜ਼ੀ ਨਸ਼ਾ ਹੋ ਰਿਹਾ ਵਾ, ਜੋ ਮਰਜ਼ੀ ਚੋਰੀ ਡੱਕੇ ਹੋ ਰਹੇ ਆ, ਕੋਈ ਇਨਫਰਾਸਟ੍ਰਕਚਰ ਨਹੀਂ, ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਮਤਲਬ ਕੁਛ ਵੀ ਨਹੀਂ।
ਦੋਸਤੋ, ਫ੍ਰੀ ਬਿਜਲੀ ਨਾਲ ਪੰਜਾਬ ਨਹੀਂ ਚੱਲ ਸਕਦਾ, ਲਾਅ ਐਂਡ ਆਰਡਰ ਬਹੁਤ ਜ਼ਰੂਰੀ ਹੈ। ਕੀ ਲੱਗਦਾ ਤੁਸੀਂ ਜੇ ਆਂਦੇ ਹੋ ਜਿਸ ਤਰੀਕੇ ਨਾਲ?
ਬਾਦਲ ਸਾਹਿਬ ਨੇ ਵੀ ਦਿੱਤੀ ਸੀ ਫ੍ਰੀ ਬਿਜਲੀ, ਪਰ ਨਾਲ ਸਿਸਟਮ ਵੀ ਚੱਲਦਾ ਸੀ, ਸੋਰਸਿਸ ਸੀਗੇ, ਕੋਈ ਕਮੀ ਨਹੀਂ ਸੀ ਪੈਸੇ ਦੀ। ਉਸ ਟਾਈਮ ਤੇ ਹੀ ਸਭ ਕੁਝ ਹੋਇਆ, ਪਰ ਇਹ ਸਿਰਫ ਇੱਕ ਨਾਰਾ ਠੂਸ ਕੇ ਦਿਮਾਗ ਦੇ ਵਿੱਚ ਬਾਕੀ ਅੰਨ੍ਹੀ ਪਈ ਆ। ਪੂਰਾ ਇਹਨੂੰ ਸੋਰਸ ਆਫ ਇਨਕਮ ਐਸ ਪੰਜਾਬ ਨੂੰ ਬਣਾ ਕੇ ਆਪਣੀ ਪਾਰਟੀ ਚਲਾਉਂਦੇ ਪਏ ਆ, ਕਿਉਂਕਿ ਇੱਕੋ ਹੀ ਸੋਰਸ ਹੈ ਇਹਨਾਂ ਦਾ, ਪੰਜਾਬ। ਤੇ ਸਾਰੀ ਪਾਰਟੀ ਚੱਲਦੀ ਪਈ ਪੂਰੇ ਦੇਸ਼ 'ਚ, ਅੰਡਰਸਟੂਡ ਹੈ, ਸਮਝਦੇ ਸਾਰੇ।
ਇਸ ਵੇਲੇ ਅਨਿਲ ਜੋਸ਼ੀ VOTING ਕਰਨ ਦੇ ਲਈ ਪਹੁੰਚੇ ਸਨ, ਪਰਿਵਾਰ ਸਮੇਤ ਵੋਟ ਕੀਤੀ ਹੈ ਔਰ ਸਾਫ਼ ਤੌਰ ਤੇ ਗੱਲ ਆਖੀ ਹੈ ਕਿ ਜਿਸ ਤਰੀਕੇ ਦਾ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਹੈ, ਬਦ ਤੋਂ ਬਦਤਰ ਹੋ ਚੁੱਕਿਆ ਹੈ। ਸੁਖਬੀਰ ਸਿੰਘ ਬਾਦਲ ਜਦੋਂ ਹੋਮ ਮਿਨਿਸਟਰ ਸੀ, ਪ੍ਰਕਾਸ਼ ਸਿੰਘ ਬਾਦਲ ਸੀਐਮ ਸਨ, ਤਾਂ ਸਿਸਟਮ ਕਿਸ ਤਰ੍ਹਾਂ ਚੱਲਦਾ ਸੀ? ਫ੍ਰੀ ਬਿਜਲੀ ਉਦੋਂ ਵੀ ਸੀ, ਪਰ ਬੀਤੇ ਰਾਤ ਜੋ ਅਜਨਾਲੇ ਵਿੱਚ ਕਤਲ ਹੋਇਆ, ਨੌਜਵਾਨ ਤੇ ਗੋਲੀਆਂ ਚੱਲੀਆਂ ਨੇ, ਬਾਕੀ 4 ਤੋਂ 5 ਨੌਜਵਾਨ ਜ਼ਖਮੀ ਹੋਏ ਨੇ, ਉਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਪੈਰਾਮਿਲਟਰੀ ਫੋਰਸਿਸ ਤੈਨਾਤ ਨੇ, ਚੋਣ ਜਾਬਤਾ ਲੱਗਾ ਹੋਇਆ, ਚੱਪੇ ਚੱਪੇ ਤੇ ਨਾਕਾਬੰਦੀ ਹੈ, ਫਿਰ ਐਡਾ ਵੱਡਾ ਜਿਹੜਾ ਕਤਲਕਾਂਡ, ਸੋ ਉਸ ਦੇ ਪਿੱਛੇ ਕੀ ਕਮਜ਼ੋਰ ਲੱਗ ਰਿਹਾ? ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।